ਹਾਈਕਮਾਂਡ ਵੱਲੋਂ ਇਸ਼ਾਰਾ ਹੋ ਗਿਆ ਜਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੇਰੀ ਮੋਗੇ ਵਾਲੀ ਜਿਹੜੀ ਰੈਲੀ ਉਹ ਮੈਨੂੰ ਕਰ ਲੈਣ ਦਿਓ, ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਡੇ ਤੋਂ ਪੁੱਛ ਲਿਆ ਕਰਾਂਗੇ।
ਹਾਈ ਪੰਜਾਬ ਦੀ ਲੀਡਰਸ਼ਿਪ ਨੇ ਹਾਈਕਮਾਨ ਨੂੰ ਇਹਦੇ ਖਿਲਾਫ ਬਣਾ ਕੇ ਪੁਲੰਦਾ ਭੇਜ। अपने खिलाफ बातें मैं अक्सर खामोशी से सुनता हूँ, जवाब देने का हक मैंने वक्त को दे रखा है।
ਹੂੰ
ਇਹ ਤਾਕਤਾਂ, ਇਹ ਪਾਵਰਾਂ, ਇਹ ਪੈਸਾ, ਇਹ ਸਾਰਾ ਕੁਝ ਕਹਿੰਦਾ ਆਪਣਾ ਨਹੀਂ ਹੈਗਾ, ਇਹ ਕਿਸੇ ਟਾਈਮ ਵੀ ਜਾ ਸਕਦਾ।
ਹੂੰ ਹੂੰ ਸਿੱਧੂ ਕਾਫੀ ਹਮਲਾਵਰ ਨਜ਼ਰ ਆ ਰਹੇ ਨੇ। Navjot Singh Sidhu ਨਿਸ਼ਾਨੇ ਸਾਧਦੇ ਨੇ ਤੇ ਇੱਕ ਕਵਿਤਾਮਈ ਸਤਰਾਂ ਲਿਖਦੇ ਹੋਏ ਆਪਣੀ ਗੱਲ ਦੋ ਸ਼ਬਦਾਂ ਦੇ ਵਿੱਚ, ਚਾਰ ਸ਼ਬਦਾਂ ਦੇ ਵਿੱਚ ਹੀ ਸਮੇਟ ਦਿੰਦੇ ਨੇ। ਤੇ ਫਿਲਹਾਲ ਰੈਲੀਆਂ ਉਹਨਾਂ ਦੀਆਂ ਨਹੀਂ ਹੋ ਰਹੀਆਂ, ਰੈਲੀਆਂ ਮੀਟਿੰਗਾਂ ਦਾ ਸਿਲਸਿਲਾ ਬੰਦ ਹੈ, ਜਾਂ ਫਿਰ ਹਾਈਕਮਾਂਡ ਵੱਲੋਂ ਇਸ਼ਾਰਾ ਹੋ ਗਿਆ ਜਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਮੇਰੀ ਮੋਗੇ ਵਾਲੀ ਜਿਹੜੀ ਰੈਲੀ ਉਹ ਮੈਨੂੰ ਕਰ ਲੈਣ ਦਿਓ, ਉਸ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਡੇ ਤੋਂ ਪੁੱਛ ਲਿਆ ਕਰਾਂਗੇ। ਤਾਂ ਕੁੱਲ ਮਿਲਾ ਕੇ ਮਾਹੌਲ ਸ਼ਾਂਤ ਹੈ, ਪਰ ਇਸ਼ਾਰੇ ਬੜੇ ਖਤਰਨਾਕ ਨੇ।
ਨਹੀਂ ਜੀ, ਉਹਨਾਂ ਭੇਜਤਾ, ਮਾਹੌਲ ਸ਼ਾਂਤ ਨਹੀਂ ਹੈ ਧਰਮਿੰਦਰ ਜੀ।
ਹੂੰ
ਹਾਈ ਪੰਜਾਬ ਦੀ ਲੀਡਰਸ਼ਿਪ ਨੇ ਹਾਈਕਮਾਨ ਨੂੰ ਇਹਦੇ ਖਿਲਾਫ ਬਣਾ ਕੇ ਪੁਲੰਦਾ ਭੇਜਤਾ
ਹੂੰ
ਵੀ ਇਹ ਇਦਾਂ ਕਰ ਰਿਹਾ ਇੱਥੇ,
ਹੂੰ
ਠੀਕ ਹੈ, ਤੇ ਇਹਦੇ ਖਿਲਾਫ ਭੇਜਤਾ। ਤੇ ਕੱਲ ਉਹਨੇ ਆਪਣੇ ਟਵਿੱਟਰ ਜਿਹੜਾ ਐਕਸ ਅਕਾਊਂਟ ਹੈ ਉਹਦੇ ਤੇ ਗੱਲ ਆਖੀ ਆ, ਆਪਣੇ ਖਿਲਾਫ ਬਾਤੋਂ ਬਾतें अपने खिलाफ बातें मैं अक्सर खामोशी ते खामोशी से सुनता हूँ।
ਹੂੰ ਹੂੰ ਹੂੰ
ਸ਼ਾਇਰਾਨਾ ਅੰਦਾਜ਼ ਆ ਸਿੱਧੂ ਦਾ।
ਹੂੰ
अपने खिलाफ बातें मैं अक्सर खामोशी से सुनता हूँ, जवाब देने का हक मैंने वक्त को दे रखा है।
ਹੂੰ ਹੂੰ
ਹੁਣ ਇਹ ਇਹਦਾ ਇਹਦੇ ਕਈ ਸਾਰੇ ਮਾਇਨੇ ਕੱਢੇ ਜਾ ਸਕਦੇ ਆ। ਇੱਕ ਪਾਸੇ ਤਾਂ ਇਹਦੇ ਪੰਜਾਬ ਦੇ ਜਿਹੜਾ ਲੀਡਰਸ਼ਿਪ ਆ ਉਹ ਇਹਦੇ ਖਿਲਾਫ ਭੇਜ, ਦੂਜੇ ਪਾਸੇ ਆ ਕਹਿ ਰਿਹਾ, ਕਹਿੰਦਾ ਮੈਂ ਪਰਵਾਹ ਨਹੀਂ ਕਰਦਾ ਕਿਸੇ ਦੀ, ਮੈਨੂੰ ਕਦੇ ਕੋਈ ਪਰਵਾਹ ਨਹੀਂ ਹੋਈ।
ਹੂੰ
ਪਹਿਲਾਂ ਇਹ ਵੀ ਕਿਹਾ ਸੀ ਨੇ ਇੱਕ ਵਾਰੀ, ਚਾਰ ਪੰਜ ਦਿਨ ਦੀ ਗੱਲ ਹੈ, ਉਹ ਕਹਿੰਦੇ ਵੀ ਇਹ ਇਹ ਤਾਕਤਾਂ, ਇਹ ਪਾਵਰਾਂ, ਇਹ ਪੈਸਾ, ਇਹ ਸਾਰਾ ਕੁਝ ਕਹਿੰਦਾ ਆਪਣਾ ਨਹੀਂ ਹੈਗਾ, ਇਹ ਕਿਸੇ ਟਾਈਮ ਵੀ ਜਾ ਸਕਦਾ।
ਹੂੰ ਹੂੰ
ਉਹ ਵੀ ਉਹਨੇ ਕਿਹਾ ਜਦੋਂ ਗੱਲ ਹੋ ਗਈ ਸੀ ਵੀ Navjot Sidhu ਦੇ ਖਿਲਾਫ ਕਾਰਵਾਈ ਕਰੋ, ਉਹ ਕਹਿੰਦਾ ਵੀ ਇੱਕ ਪਾਵਰ ਪੂਰਵ ਕਹਿੰਦਾ ਆਪਣੀ ਨਹੀਂ ਹੈਗੀ, ਇਹ ਕਿਸੇ ਟਾਈਮ ਵੀ ਜਾ ਸਕਦੀ ਆ।
ਹੂੰ
ਉਦੋਂ ਵੀ ਵਿਰੋਧੀਆਂ ਉੱਪਰ ਅੱਛਾ ਤੰਜ ਕੱਸਿਆ ਸੀ ਸਿੱਧੂ ਨੇ।
ਇਹ ਵੀ ਕਿਹਾ ਸੀ ਮੈਨੂੰ ਡੇਗਣ ਵਾਲੇ ਵਾਰ-ਵਾਰ ਡਿੱਗਣਗੇ।
ਆਹੋ, ਅਸਲ 'ਚ ਇੱਕ ਦੋ ਲਾਈਨਾਂ ਵਿੱਚ ਗੱਲ ਨਿਬੇੜਨ ਦੀ ਕੋਸ਼ਿਸ਼ ਕਰਾਂ।
ਹੂੰ
ਜਦੋਂ ਪ੍ਰੈਸ ਕਾਨਫਰੰਸ ਕਰਦੇ ਆ ਸਿੱਧੂ ਸਾਹਿਬ, ਉਦੋਂ ਉਹਨਾਂ ਦੀ ਗੱਲਾਂ ਪਤਾ ਨਹੀਂ ਕੀ ਖਿਚੜੀ ਬਣ ਜਾਂਦੀਆਂ ਨੇ, ਖਿਚੜੀ।
ਹੂੰ ਹੂੰ ਹੂੰ
ਫਿਰ ਪਤਾ ਨਹੀਂ ਲੱਗਦਾ ਕਿਹੜੀ ਗੱਲ ਨੂੰ ਕਿੱਥੇ ਕਰ ਰਿਹਾ, ਕਿਹੜੀ ਗੱਲ ਨੂੰ ਕਿੱਥੇ ਕਰ ਰਿਹਾ। ਗੱਲ ਨਹੀਂ ਲੈ ਵੱਧ ਗੱਲ ਨਹੀਂ ਫਿਰ ਹੁੰਦੀ ਕੋਈ।
ਹੂੰ
ਜੇ ਪੱਤਰਕਾਰ ਕੋਈ ਸਵਾਲ ਕਰਦਾ ਜਵਾਬ ਨਹੀਂ ਦਿੰਦੇ ਉਹਦਾ, ਪਤਾ ਨਹੀਂ ਕੀ ਗੱਲ ਆ। ਵੈਸੇ ਕੁਝ ਨਾ ਕੁਝ ਇਹਨਾਂ ਨੂੰ ਜਵਾਬ ਵੀ ਦੇਣੇ ਚਾਹੀਦੇ ਆ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।